ਸੋ ਅੰਮ੍ਰਿਤਸਰ ਤੋਂ ਲੋਕ ਸਭਾ ਸਾਂਸਦ ਗੁਰਜੀਤ ਸਿੰਘ ਔਜਲਾ ਅੱਜ BDPO ਦਫ਼ਤਰ ਪੁੱਜੇ ਹੈ। ਸੋ ਅਚਾਨਕ ਔਜਲਾ ਦੁਆਰਾ, ਗੁਰਜੀਤ ਸਿੰਘ ਔਜਲਾ ਦੁਆਰਾ ਰੇਡ ਕੀਤੀ ਜਾ ਰਹੀ ਹੈ। ਸੋ BDPO ਦਫ਼ਤਰ ਦੇ ਅੰਦਰ ਗੁਰਜੀਤ ਸਿੰਘ ਔਜਲਾ ਦਾਖਲ ਹੋਏ ਆ। ਸੋ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਆਖਿਰ ਗੁਰਜੀਤ ਸਿੰਘ ਔਜਲਾ ਦੀ ਰੇਡ ਕਰਨ ਦੀ ਵਜ੍ਹਾ ਕੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤੀ ਚੋਣ ਜਿਹੜੇ ਆਉਣ ਵਾਲੇ ਆ ਤੇ ਪਿੰਡਾਂ ਦੇ ਵਿੱਚ ਬਣ ਰਹੀਆਂ ਵੋਟਾਂ ਦੇ ਵਿੱਚ ਕਾਫੀ ਖਾਮੀਆਂ ਜਿਹੜੀਆਂ ਪਾਈਆਂ ਜਾ ਰਹੀਆਂ। ਜਿਹੜੀ ਰੇਡ ਹੈ ਉਹ ਉਸ ਵਜ੍ਹਾ ਨੂੰ ਵੀ, ਉਸ ਮੁੱਦੇ ਨੂੰ ਲੈ ਕੇ ਵੀ ਜਿਹੜੀ ਗੁਰਜੀਤ ਸਿੰਘ ਔਜਲਾ ਦੀ ਦੇਖੀ ਜਾ ਰਹੀ ਹੈ। ਸੋ ਅੰਦਰ ਤੁਸੀਂ ਗੁਰਜੀਤ ਸਿੰਘ ਔਜਲਾ, ਤੁਸੀਂ ਦੇਖ ਸਕਦੇ ਹੋ ਕਿ ਅੰਦਰ ਜ਼ਰੂਰ ਗੁਰਜੀਤ ਸਿੰਘ ਔਜਲਾ ਜਿਹੜੇ ਦਾਖਲ ਹੋਏ ਆ ਤੇ ਵਜ੍ਹਾ ਵੀ ਅਸੀਂ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਗੁਰਜੀਤ ਸਿੰਘ ਔਜਲਾ ਦੀ ਇਸ ਰੇਡ ਦਾ ਹਾਲੇ ਤੱਕ ਕਿਸੇ ਨੂੰ ਵੀ ਇਸ ਰੇਡ ਦਾ ਪਤਾ ਨਹੀਂ ਸੀ। ਸੋ ਸਾਰੀ ਚੀਜ਼ਾਂ ਅਸੀਂ ਗੁਰਜੀਤ ਸਿੰਘ ਔਜਲਾ ਦੇ ਹੀ ਮੂੰਹੋਂ ਸੁਣਾਂਗੇ ਕਿ ਆਖਿਰ ਗੁਰਜੀਤ ਸਿੰਘ ਔਜਲਾ ਦੀ ਰੇਡ ਕਰਨ ਦੀ ਵਜ੍ਹਾ ਕੀ ਹੈ।
ਵੀਡੀਓ ਸਾਹਿਬ, ਗੱਲ ਇਹ ਹੈ ਕਿ ਮਾਨਯੋਗ ਇਹਦੀ ਗੱਲ ਤੇ ਦੋ ਦੋ ਤਿੰਨ ਤਿੰਨ ਮਹੀਨੇ ਦੇ ਬੰਦੇ ਬੈਠੇ ਆ, ਤੁਸੀਂ ਅੰਦਰ ਬੈਠੇ ਜੇ, ਇਹਦੀ ਗੱਲ ਤੇ।
ਕੋਈ ਨਾ ਕੋਈ ਫੋਨ ਹੀ ਆ ਜਾਂਦਾ, ਮੈਂ ਫੇਰ ਹੀ ਜਾਂਦੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣ ਜੀ, ਚਲੋ ਕੋਈ ਗੱਲ ਨਹੀਂ, ਤੁਹਾਡਾ ਚਲੋ ਜਿਹੜਾ ਕੋਈ ਹੈਗਾ ਉਹ ਮੰਨ ਲੈਂਦੇ ਆ, ਪਰ ਸੈਕਟਰੀ ਸਵੇਰ ਦਾ ਸੀਟ ਤੇ ਨਾ ਹੋਵੇ। ਮੈਂ ਹਾਰ ਕੇ ਦਫ਼ਤਰੋਂ ਉੱਠ ਕੇ ਆਇਆ ਕਿਉਂਕਿ ਲੋਕ ਸਾਡੇ ਅੰਦਰ ਹੀ ਆਉਂਦੇ, ਅਸੀਂ ਬਾਰ-ਬਾਰ ਕਿਹਨੂੰ ਫੋਨ ਕਰੀਏ ਅਫਸਰ ਨੂੰ? ਚੰਗਾ ਹੀ ਨਹੀਂ ਲੱਗਦਾ ਕਿ ਘੰਟੇ ਕੇ ਅੱਧੇ ਤੇ 5-5 ਮਿੰਟ ਬਾਅਦ ਫੋਨ ਕਰ ਰਹੇ। ਇਹ ਡਿਊਟੀ ਹੈ ਤੁਹਾਡੀ, ਚੋਣ ਕਮਿਸ਼ਨ ਨੇ ਡਿਊਟੀ ਦਿੱਤੀ ਹੈ, ਤੁਸੀਂ ਕਿਸੇ ਦੇ ਅੰਡਰ ਨਹੀਂ।
ਬਸ ਭਾਜੀ, ਮੈਂ ਤਾਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣ
ਸਭ ਤੋਂ ਜ਼ਰੂਰੀ ਹੈ ਇਸ ਵੇਲੇ ਲੋਕਤੰਤਰ ਦੇ ਵਿੱਚ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੀ ਜ਼ਿੰਮੇਵਾਰੀ ਸਭ ਤੋਂ ਵੱਡੀ, ਨੋ ਡਾਊਟ ਕਿ ਸਾਰੇ ਇਲੈਕਸ਼ਨ ਕਮਿਸ਼ਨ ਦੀ ਹੈ, ਪਰ ਜਿੰਨੇ ਥੱਲੇ ਐਨਓਸੀ ਦੇਣੀ ਉਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਉਹ ਉੱਥੇ ਮੌਜੂਦ ਹੋਵੇ, ਪਰ ਆਪਾਂ ਉੱਥੇ ਮੌਜੂਦ ਹੀ ਨਹੀਂ ਹੈਗੇ। ਕਿਵੇਂ ਬਣੂਗਾ ਇਹ? ਮਤਲਬ ਕਿਵੇਂ ਲੋਕਤੰਤਰ ਆਪਾਂ ਬਹਾਲ ਕਰਾਂਗੇ?
ਕੋਈ ਨਹੀਂ ਭਾਜੀ, ਆਪਾਂ ਬੁਲਾ ਕੇ
ਅਨਾਉਂਸ ਹੋਈਆਂ ਨੇ, ਪਤਾ ਤੁਹਾਨੂੰ ਕਿ 2 ਦਿਨ ਕਿੰਨਾ ਆਪਣੇ ਮੇਰਾ 9 11 1200 ਪੰਚਾਇਤ ਹੋਣੀ ਹੈ ਇੱਥੇ ਕਰੀਬ, ਤੇ ਕੋਈ ਤੁਹਾਡੇ ਕੋਲ ਤਾਂ 250 300 ਪੰਚਾਇਤ ਹੋਣੀ ਹੈ ਇਸ ਬਲਾਕ 'ਚ ਵੀ।
ਹਾਂਜੀ।
ਆਉਣਾ ਇੱਕ ਉਹਦੇ ਦੇਖੋ।
ਸਰਾਣੇ ਬੰਨ੍ਹ ਕੇ ਬੈਠੇ ਆ।
2 ਵਜੇ ਤੱਕ ਇਹਨਾਂ ਮੁੜ ਕੇ ਲੰਚ ਹੋਏ ਨਾ ਤੇ ਮੁੜ ਕੇ ਅਸੀਂ ਫਾਰਮ ਕਿੱਥੇ ਦੇਣੇ ਭਰਨੇ?
ਨਹੀਂ, ਇਹ ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਡਿਊਟੀ ਦਿੱਤੀ, ਇਹਨਾਂ ਨੂੰ ਤਨਖਾਹ ਕਿਸ ਕੰਮ ਦੀ ਹੈ?
ਕੁਰਸੀ ਦੇ ਨਾ ਬਹਿਣ ਤੇ ਗੁਰਜੀਤ ਸਿੰਘ ਔਜਲਾ ਦੁਆਰਾ ਸਵਾਲ ਚੁੱਕੇ ਗਏ ਆ। ਸੋ ਗੁਰਜੀਤ ਸਿੰਘ ਔਜਲਾ ਨਾਲ ਅਸੀਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਨਾਲ ਕਈ ਕਾਂਗਰਸੀ ਜਿਹੜੇ ਨਾਲ ਜਿਨ੍ਹਾਂ ਨੂੰ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਸੀ ਵੋਟਾਂ ਬਣਾਉਣ ਦੇ ਵਿੱਚ, ਉਹ ਲੋਕ ਇਸ ਜਗ੍ਹਾ ਤੇ ਜ਼ਰੂਰ ਪੁੱਜੇ।
ਕਿਉਂਕਿ ਜਦੋਂ ਕਹਿੰਦੇ ਵੋਟਾਂ ਨਹੀਂ ਬਣੀਆਂ, ਵੋਟਾਂ ਕੱਟ ਦਿੱਤੀਆਂ ਨੇ, ਪੰਚਾਇਤ ਐਮਪੀ ਦੀਆਂ ਵੋਟਾਂ ਹੀ ਵੋਟਾਂ ਪਈਆਂ ਹੁਣ ਹੈ ਹੀ ਨਹੀਂ, ਇੱਕ ਘਰ ਦੀਆਂ ਵੋਟਾਂ ਪੰਜ ਪੰਜ ਵੋਟਾਂ ਦੀ ਗੱਲ ਨਹੀਂ ਹੋਣਾ ਚਾਹੀਦਾ। ਸੋ ਕੋਈ ਜਵਾਬਦੇਹ ਨਹੀਂ ਹੈਗਾ। ਆ ਲਾ ਲਾ ਤੁਸੀਂ ਕਾ ਘੱਟੋ ਘੱਟ 30 40 ਪੰਚਾਇਤਾਂ ਦੇ ਇੱਥੇ ਨੁਮਾਇੰਦੇ ਖੜੇ ਨੇ, ਕੋਈ ਮੈਂਬਰ ਖਲੋਣਾ ਚਾਹੁੰਦਾ, ਕੋਈ ਸਰਪੰਚ ਖਲੋਣਾ ਚਾਹੁੰਦਾ, ਕਿਹੜੀ ਕਿਹੜੀ ਪਾਰਟੀ ਸਾਨੂੰ ਇਹ ਵੀ ਨਹੀਂ ਪਤਾ, ਕਿਉਂਕਿ ਇਹ ਵੋਟ ਜਿਹੜੀ ਇਲੈਕਸ਼ਨ ਹੋ ਰਹੀ ਕੋਈ ਕੋਈ ਨਿਸ਼ਾਨ
ਸੋ ਗੁਰਜੀਤ ਸਿੰਘ ਔਜਲਾ ਨੇ ਸਾਫ਼ ਤੌਰ ਤੇ ਕਿਹਾ ਕਿ ਉਹ ਧਰਨਾ ਲਗਾਉਣਗੇ ਜਦੋਂ ਤੱਕ ਜਿਹੜੇ ਕੁਰਸੀਆਂ ਜਿਹੜੀਆਂ ਖਾਲੀ ਸੀ, ਅਧਿਕਾਰੀ ਇਸ ਜਗ੍ਹਾ ਤੇ ਨਹੀਂ ਆਉਂਦੇ।
ਤੁਸੀਂ ਫੋਨ ਤੇ ਵੀ ਅੰਦਰ ਗੱਲ ਕੀਤੀ ਹੈ,
ਉਹ ਜਿਹੜੇ ਧਰਨਾ ਲਗਾਉਣਗੇ ਉਹ ਅਧਿਕਾਰੀ ਦੇ ਖਿਲਾਫ, ਜਦੋਂ ਤੱਕ ਲੋਕ ਇਸ ਜਗ੍ਹਾ ਤੇ ਨਹੀਂ ਆਉਂਦੇ, ਉਹ ਜ਼ਰੂਰ ਇਸ ਮੁੱਦੇ ਨੂੰ ਚੁੱਕਣ।
ਬਿਲਕੁਲ, ਮੈਂ ਇੱਥੇ ਬੈਠਾ ਆ ਜਿੰਨਾ ਚਿਰ ਇੱਥੇ ਆ ਕੇ ਸੈਕਟਰੀ ਸੀਟਾਂ ਤੇ ਨਹੀਂ ਬੈਠੇ, ਅਸੀਂ ਇੱਥੇ ਦਫ਼ਤਰ ਚੱਲਾਂਗੇ।
ਸੋ ਗੁਰਜੀਤ ਸਿੰਘ ਔਜਲਾ ਸਾਹਿਬ, ਕੀ ਕੀ ਮੁਸ਼ਕਲ ਆਈਆਂ?
ਇੱਕ ਇਕੱਠਾ ਲੈ
ਤੁਸੀਂ ਅਧਿਕਾਰੀ ਨਹੀਂ ਬੈਠੇ, ਕਈ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਵੋਟਾਂ ਬਣਾਉਣ ਚ, ਹਾਲਾਂਕਿ ਥੋੜੇ ਦਿਨ ਰਹਿ ਗਏ ਜਿਹੜੇ ਪੰਚਾਇਤੀ ਚੋਣਾਂ ਨੂੰ।
ਦੇਖੋ, ਪੰਚਾਇਤੀ ਚੋਣਾਂ ਨੂੰ ਬਿਲਕੁਲ ਬਹੁਤ ਘੱਟ ਸਮਾਂ ਮਿਲਿਆ ਆ ਔਰ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਸਮਾਂ ਦਿੱਤਾ ਆ, ਉਹਦੇ ਅਨੁਸਾਰ ਲੋਕ ਆਪਣੇ ਨੋ ਡਿਊ ਸਰਟੀਫਿਕੇਟ, NOC ਲੈਣ ਵਾਸਤੇ ਇੱਥੇ ਆ ਰਹੇ ਨੇ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੈਣ ਵਾਸਤੇ ਇੱਥੇ ਆ ਰਹੇ ਨੇ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਇਲੈਕਸ਼ਨ ਕਮਿਸ਼ਨ ਨੇ ਲਾਈ ਹੈ, ਉਹ ਲੋਕ ਸੀਟਾਂ ਤੋਂ ਗੈਰ ਹਾਜ਼ਰ ਨੇ ਅੱਜ, ਕਿਉਂਕਿ ਮੈਂ ਆਫਿਸ ਬੈਠਾ, ਮੈਨੂੰ ਸਵੇਰ ਤੋਂ ਕੱਲਾ ਕੱਲਾ ਫੋਨ, ਹੁਣ ਕਿੰਨੇ ਕੁ ਦੇ ਫੋਨ ਕਰੀਏ ਬਾਰ-ਬਾਰ, ਸਾਡੇ ਵੀ ਫੋਨ ਨਹੀਂ ਚੱਕਦੇ।
ਤੁਸੀਂ ਕਈ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਹੈ, ਤੁਸੀਂ ਧਰਨੇ ਲਗਾਉਣ ਬਾਰੇ ਵੀ ਕਿਹਾ ਕਿ ਜਦੋਂ ਤੱਕ ਲੋਕਾਂ ਦੀ ਮੁਸ਼ਕਲਾਂ ਨਹੀਂ ਹੱਲ ਹੋਣਗੀਆਂ ਜਾਂ ਫਿਰ ਕੁਰਸੀਆਂ ਤੇ ਨਹੀਂ ਬਹੋਗੇ, ਕਿਉਂਕਿ ਟਾਈਮ ਥੋੜਾ ਹੈ ਤੇ ਅਧਿਕਾਰੀ ਵੀ ਕੁਰਸੀਆਂ ਤੇ ਨਹੀਂ ਬੈਠੇ।
ਬਿਲਕੁਲ, ਮੈਂ ਬੀਡੀਓ ਸਾਹਿਬ, ਮੈਡਮ ਬੀਡੀਓ ਨੇ, ਮੈਂ ਉਹਨਾਂ ਨਾਲ ਮਿਲ ਕੇ ਗੱਲ ਕੀਤੀ ਹੈ। ਮੈਂ ਕਿਹਾ ਜੀ ਤੁਸੀਂ ਅੰਦਰ ਬੈਠੇ, ਲੋਕ ਬਾਹਰ ਬੈਠੇ ਨੇ, ਮਤਲਬ ਉਸੇ ਆਫਿਸ 'ਚ ਤੁਸੀਂ ਰੈਸਟ ਰੂਮ 'ਚ ਆਰਾਮ ਨਾਲ ਬੈਠੇ ਜੇ, ਉੱਥੇ ਲੋਕ ਕਹਿ ਰਹੇ ਜੀ 2 ਘੰਟੇ ਤੇ ਅਸੀਂ ਮੈਡਮ ਦੀ ਵੇਟ ਕਰ ਰਹੇ, ਮੈਡਮ ਅੰਦਰ ਬੈਠੇ। ਉਹ ਕਹਿੰਦੇ ਜੀ ਮੈਂ ਫੋਨ ਤੇ ਕਿਸੇ ਨਾਲ ਕੋਈ ਆਫੀਸ਼ੀਅਲੀ ਕੋਈ ਫੋਨ ਸੀ, ਪਰ 2-2 ਘੰਟੇ ਤੇ ਨਹੀਂ ਨਾ ਇਹ ਗੱਲਾਂ ਹੈਗੀਆਂ। ਫਿਰ ਸੈਕਟਰੀ ਕੋਈ ਸੀਟ ਤੇ ਨਹੀਂਗਾ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਜਿੰਨਾ ਚਿਰ ਸੈਕਟਰੀ ਉਹਦੇ ਤੁਹਾਡਾ ਕੰਮ ਠੀਕ ਨਹੀਂ ਚੱਲਦਾ, ਮੈਂ ਸਾਰੇ ਬਲਾਕਾਂ 'ਚ ਚੱਕਰ ਮਾਰੂੰਗਾ। ਕਿਸੇ ਬਲਾਕ ਦੇ ਵਿੱਚ ਬੰਦੇ 2 ਦਿਨ ਕੱਲ੍ਹ ਗੈਰ ਹਾਜ਼ਰ ਨਹੀਂ ਕੋਈ ਹੋਣਾ ਚਾਹੀਦਾ, ਕੋਈ ਅੱਜ ਗੈਰ ਹਾਜ਼ਰ ਨਹੀਂ ਹੋਣਾ ਚਾਹੀਦਾ। ਲੋਕ ਤੰਤਰ ਨੂੰ ਬਹਾਲ ਕਰਨ ਵਾਸਤੇ ਇਹ ਇਲੈਕਸ਼ਨ ਹੋ ਰਹੀ ਹੈ ਔਰ ਸਭ ਤੋਂ ਜਿਹੜੀ ਕਹਿੰਦੇ ਕਿ ਪ੍ਰਮੁੱਖ ਇਲੈਕਸ਼ਨ ਹੈ, ਸਰਪੰਚ ਦੀ ਹੋਈ, ਮੈਂਬਰ ਪੰਚਾਇਤ ਦੀ ਹੋਈ, ਸਭ ਤੋਂ ਛੋਟੀ ਇਲੈਕਸ਼ਨ ਹੈ ਲੋਕਤੰਤਰ ਦੇ ਵਿੱਚ। ਇਹਦਾ ਪ੍ਰਭਾਵ ਸਭ ਤੋਂ ਵੱਡਾ ਆ ਕਿ ਜੇ ਲੋਕਤੰਤਰ ਇੱਥੇ ਠੀਕ ਹੈ, ਇਹਦਾ ਮਤਲਬ ਸਾਰਾ ਕੁਝ ਠੀਕ ਹੈ।
ਕੀ ਲੱਗਦਾ ਪਾਰਦਰਸ਼ਤਾ ਰਹੇਗੀ ਚੋਣਾਂ ਦੇ ਵਿੱਚ?
ਮੈਨੂੰ ਨਹੀਂ ਲੱਗਦਾ। ਆ ਤੁਹਾਡੇ ਸਾਹਮਣੇ ਪਾਰਦਰਸ਼ਤਾ ਹੈ। ਇੱਥੇ ਤਾਂ ਸਵੇਰੇ 10 ਵਜੇ ਦਾ ਟਾਈਮ ਸੀ, 9 ਵਜੇ ਬੰਦੇ ਹਾਜ਼ਰ ਹੋਣੇ ਚਾਹੀਦੇ, ਸੈਕਟਰੀ ਬਹਿੰਦੇ, ਦੱਸੋ ਜੀ ਕਿਹੜੇ ਕਿਹੜੀ ਚੀਜ਼ ਚਾਹੀਦੀ ਹੈ। ਹਾਂ, ਜਿਹੜੀ ਕੋਈ ਚੀਜ਼ ਤੁਹਾਡੇ ਦਾਇਰੇ 'ਚ ਨਹੀਂ ਹੈਗੀ, ਤੁਸੀਂ ਲਿਖ ਕੇ ਨੋਟਿਸ ਤੇ ਲਾਓ ਤਾਂ ਕਿ ਸਾਨੂੰ ਰਿਟਨ ਤੁਹਾਡਾ ਮਿਲੇ ਵੀ ਆਹ ਚੀਜ਼ਾਂ ਅਸੀਂ ਵੋਟਾਂ ਨਹੀਂ ਬਣਾਉਣੀਆਂ ਜੀ, ਅਸੀਂ ਆਹ ਨਹੀਂ ਕਰਨਾ ਜੀ, ਲਾ ਦਿਓ ਲਿਖ ਕੇ ਤਾਂ ਕਿ ਲੋਕ ਪੜ੍ਹ ਲੈਣ। ਜੇ ਲੋਕਾਂ ਨੂੰ ਲੱਗੂਗਾ ਸਾਡੇ ਅਧਿਕਾਰਾਂ ਤੇ ਕੋਈ ਤੁਸੀਂ ਗਲਤ ਕੀਤਾ ਹੈ, ਸਾਨੂੰ ਰਾਈਟ ਨਹੀਂ ਮਿਲ ਰਹੇ, ਲੋਕ ਜਾ ਕੇ ਆਪੇ ਕੋਰਟ 'ਚੋਂ ਸਹਾਰਾ ਲੈ ਲੈਣਗੇ ਤੇ ਜੇ ਤੁਸੀਂ ਸਹੀ ਹੋਵੋਗੇ ਤੇ ਲੋਕ ਆਪੇ ਵਾਪਸ ਮੁੜ ਜਾਣਗੇ, ਜੇ ਲੋਕ ਗਲਤ ਹੋਣਗੇ।
ਵੋਟਾਂ ਵੀ ਵੱਡੀ ਗਿਣਤੀ 'ਚ ਕੱਟ ਦਿੱਤੀਆਂ ਗਈਆਂ, ਇਲਾਕੇ ਜਿਹੜੇ ਉਹ ਪੂਰੇ ਬਦਲ
ਬਹੁਤ ਵੱਡੀ ਗਿਣਤੀ ਦੇ ਵਿੱਚ ਗਲਤ ਵੋਟਾਂ ਬਣਾ ਰਹੇ ਨੇ ਜਿਹੜੇ, ਜਿਨ੍ਹਾਂ ਦਾ ਫੋਨ ਆ ਜਾਂਦਾ ਐਮਐਲਏ ਦਾ, ਉਹਨਾਂ ਉਹਨਾਂ ਦੀਆਂ ਵੋਟਾਂ ਬਣਦੀਆਂ ਨੇ, ਉਹਨਾਂ ਦੀਆਂ ਹੁਣ ਵੀ ਬਣੀਆਂ ਨੇ। 42 ਵੋਟਾਂ ਇੱਕ ਪੰਚਾਇਤ ਦੀਆਂ ਹੁਣ ਵੀ ਬਣੀਆਂ ਤੇ ਕਈ ਬੰਦੇ ਜਿਹੜੇ ਪਿਛਲੇ 2 ਹਫ਼ਤਿਆਂ ਤੋਂ ਲੱਗੇ ਕਿ ਸਾਡੀਆਂ ਵੋਟਾਂ ਗਲਤ ਤਰੀਕੇ ਨਾਲ ਕੱਟੀਆਂ ਗਈਆਂ, ਅਸੀਂ ਐਮਪੀ ਦੀਆਂ ਵੋਟਾਂ ਵੀ ਪਾਈਆਂ ਆ, ਸਾਡੇ ਵੋਟਰ ਕਾਰਡ ਆ, ਅਸੀਂ ਜਨਮ ਦੋ ਤਿੰਨ ਪੀੜ੍ਹੀਆਂ ਤੋਂ ਇਸੇ ਪਿੰਡ 'ਚ ਰਹਿ ਰਹੇ ਹਾਂ, ਪਰ ਉਹਨਾਂ ਦੇ ਵੋਟਾਂ ਹੀ ਇੰਨੀ, ਕੋਈ ਪੁੱਛਣ ਵਾਲਾ ਹੀ ਹੈ ਨਹੀਂਗਾ ਵੀ ਹਾਂ ਵੀ ਕੋਈ ਗਲਤ ਹੋਇਆ, ਲਿਆਓ ਦੱਸੋ ਕੀ ਕਰਨਾ। ਕੋਈ ਬਹਿਣ ਨੂੰ ਤਿਆਰ ਨਹੀਂਗਾ ਆਪਣੀ ਸੀਟਾਂ ਤੇ। ਸੋ ਇਹ ਡਾਇਰੈਕਸ਼ਨ ਕਿਹਦੀ ਹੈ? ਮੇਰੀ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਇੱਕੋ ਬੇਨਤੀ ਹੈ, ਚੋਣ ਕਮਿਸ਼ਨ ਅੰਮ੍ਰਿਤਸਰ ਦੀ ਇਲੈਕਸ਼ਨ 'ਚ ਇੰਟਰਫੇਅਰ ਕਰੇ। ਇਹਦੇ ਜਿੰਨੇ ਵੀ ਬਲਾਕ ਨੇ, ਚਾਹੇ ਮਜੀਠਾ ਆ, ਵੇਰਕਾ ਆ, ਅਟਾਰੀ ਆ, ਚੁਗਾਵਾਂ ਆ, ਹਰਸਾ ਛੀਨਾ ਆ, ਅਜਨਾਲਾ ਆ, ਜਿੰਨੇ ਵੀ ਬਲਾਕ ਨੇ, ਤਰਸਿੱਕਾ ਆ, ਜੰਡਿਆਲਾ ਆ, ਇਹਨਾਂ ਨੂੰ ਆ ਕੇ ਚੈੱਕ ਕਰੋ। ਤੁਹਾਡਾ ਜਿਹੜਾ ਤੰਤਰ ਹੈ ਇਲੈਕਸ਼ਨ ਚੋਣ ਕਮਿਸ਼ਨ ਦਾ, ਜਿਨ੍ਹਾਂ ਦੇ ਸਿਰ ਤੇ ਤੁਸੀਂ ਇਲੈਕਸ਼ਨ ਕਰਾਉਣਾ ਚਾਹੁੰਦੇ, ਪਾਰਦਰਸ਼ਤਾ ਉਹ ਬਿਲਕੁਲ ਪਿੱਠ ਕਰਕੇ ਖੜੇ ਨੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਵਿਰੁੱਧ।
ਸੋ ਗੁਰਜੀਤ ਸਿੰਘ ਔਜਲਾ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਚੋਣ ਕਮਿਸ਼ਨ ਨੂੰ ਦਖਲ ਦੇਣੀ ਚਾਹੀਦੀ ਹੈ, ਕਿਉਂਕਿ ਅਧਿਕਾਰੀ ਜਿਹੜੇ ਕੁਰਸੀਆਂ ਤੇ ਨਹੀਂ ਬੈਠੇ ਹੈ, ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ, ਵੋਟਾਂ ਉਹਨਾਂ ਦੀ ਕੱਟੀਆਂ ਗਈਆਂ, ਹਾਲਾਂਕਿ ਉਹਨਾਂ ਨੂੰ ਇਸ ਬਾਰੇ ਪਤਾ ਵੀ ਨਹੀਂ ਹੈ। ਸੋ ਉਹਨਾਂ ਨੇ ਸਾਫ਼ ਤੌਰ ਤੇ ਅਧਿਕਾਰੀਆਂ ਨੂੰ ਵੀ ਕਿਹਾ ਕਿ ਜਦੋਂ ਤੱਕ ਉਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ, ਉਹ ਬੀਡੀਓ ਦੇ ਦਫ਼ਤਰ ਦੇ ਬਾਹਰ ਲਗਾਤਾਰ ਧਰਨੇ ਤੇ ਰਹਿਣਗੇ ਤੇ ਮੰਗ ਚੋਣ ਕਮਿਸ਼ਨ ਨੇ ਜ਼ਰੂਰ ਕੀਤੀ ਹੈ ਕਿ ਉਹ ਵੀ ਅੰਮ੍ਰਿਤਸਰ ਦੇ ਵਿੱਚ ਦਖਲ ਦੇਣ ਤਾਂ ਕਿ ਪਾਰਦਰਸ਼ਤਾ ਦੇ ਨਾਲ ਚੋਣ ਹੋ ਸਕਣ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।